ਅੱਜ ਦੀ ਆਪਣੀ ਇਹ ਵੀਡੀਓ ਜਿਹੜਾ ਆਪਾਂ ਇਹ ਗੱਲਬਾਤ ਕਰਨੀ ਹੈ, ਆਪਾਂ ਗੱਲਬਾਤ ਕਰਨੀ ਹੈ Ukraine versus Russia, Russia versus Ukraine, ਯਾਨੀ ਕਿ ਰਸ਼ੀਆ ਵਰਸ ਨਾਟੋ। ਜਿਹੜੀ ਇਹ ਜੰਗ ਚੱਲੀ ਜਾਂਦੀ ਹੈ, ਦੋ ਦੇਸ਼ਾਂ 'ਚ ਨਹੀਂ, ਇਹ ਘੱਟੋ ਘੱਟ 35-40 ਦੇਸ਼, ਰਸ਼ੀਆ ਜਿਹੜਾ ਯੂਰਪ ਨਾਲ ਇਕੱਲਾ ਲੜ ਰਿਹਾ। ਰਸ਼ੀਆ ਨੇ ਸਟੇਟਮੈਂਟ ਦਿੱਤੀ ਆ ਵੀ ਪੱਛਮੀ ਦੇਸ਼ਾਂ ਨਾਲ ਜਿਹੜਾ ਰੂਸ ਆ ਉਹ ਇਕੱਲਾ ਲੜ ਰਿਹਾ, ਕੋਈ ਉਹਨਾਂ ਦੀ ਮਦਦ, ਕੋਈ ਸਹਿਯੋਗ ਹਾਲੇ ਤੱਕ ਕੋਈ ਦੇਸ਼ ਨਹੀਂ ਕਰ ਰਿਹਾ। ਜਿਹੜੇ ਜਿਹੜੇ ਦੇਸ਼ ਉਹਨਾਂ ਦੀ ਮਦਦ ਕਰਨਗੇ ਉਹ ਜੱਗ ਜ਼ਾਹਰ ਆ, ਕੋਈ ਇਹਦੇ 'ਚ ਦੋ ਰਾਏ ਹੈ ਨਹੀਂ ਗੀ। ਤੇ ਵੀਡੀਓ ਨਾਲ ਬਣੇ ਰਹੋ ਜੇ। ਕੁਝ ਗੱਲਾਂ ਅੱਜ ਜ਼ਰੂਰੀ ਆ ਜੋ ਆਉਣ ਵਾਲੇ ਥੋੜ੍ਹੇ ਜਿਹੇ ਦਿਨਾਂ ਤੱਕ ਇਹ ਘਟਨਾ ਜਿਹੜੀਆਂ ਇਹ ਘਟ ਸਕਦੀਆਂ। ਤੇ ਰੂਸ ਵਰਸ ਯੂਕਰੇਨ ਵਰਸ ਨਾਟੋ ਵਰਸ ਅਮਰੀਕਾ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ, ਆਪੋ ਆਪਣੀ ਰਾਏ ਸਾਰੇ ਭਰਾਵਾਂ ਨੇ ਦੇਣੀ ਆ। ਸਭ ਤੋਂ ਪਹਿਲਾਂ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ। ਜਿਹੜੀ ਇਹ ਜੰਗ ਆ, ਇਹ ਰੂਸ ਵਰਸ ਯੂਕਰੇਨ, ਨਾਟੋ ਪਲੱਸ ਅਮਰੀਕਾ, ਤੇ ਇਹ ਸਾਰੇ ਪੱਛਮੀ ਮੁਲਕ ਆ ਜਿਹੜੇ, ਇਹ ਸਾਰੇ ਖੜ੍ਹੇ ਆ ਯੂਕਰੇਨ ਨਾਲ ਤੇ ਰੂਸ ਨੂੰ ਇਹ ਝੁਕਾਉਣ ਨੂੰ ਫਿਰਦੇ ਆ ਵੀ ਰੂਸ ਕਿਸੇ ਹਿਸਾਬ ਨਾਲ ਇਹ ਜੰਗ 'ਚੋਂ ਮਤਲਬ ਸੀਜ਼ਫਾਇਰ ਕਰ ਜੇ ਤੇ ਇਹ ਆਪਣੀ ਇਹ ਜਿੱਤ ਦੱਸਣਗੇ ਵੀ ਜ਼ੈਲੈਂਸਕੀ ਜਿਹੜਾ ਜਿੱਤ ਗਿਆ, ਪੱਛਮੀ ਦੇਸ਼ ਇਹ ਜਿਹੜੇ ਜਿੱਤ ਗਏ ਆ। ਇਹਦੇ 'ਚ ਹੁਣ ਰੂਸ ਨੂੰ ਅਮਰੀਕਾ ਨੇ ਸਿੱਧਾ ਟਾਰਗੇਟ ਕੀਤਾ। ਉਹ ਇਹ ਕੀਤਾ, ਟਰੰਪ ਨੇ ਕੱਲ੍ਹ ਰੂਸ ਨੂੰ ਕੱਲ੍ਹ ਪਰਸੋਂ ਇੱਕ ਸਟੇਟਮੈਂਟ ਜਾਰੀ ਕੀਤੀ ਸੀ ਵੀ 50 ਦਿਨਾਂ ਦੇ ਵਿੱਚ ਵਿੱਚ ਆਪਦਾ ਤੂੰ ਭਾਈ ਇਹ ਸੰਧੀ ਕਰ ਲਾ ਤੇ ਜਿਹੜਾ ਯੁੱਧ ਆ ਇਹਨੂੰ ਖਤਮ ਕਰ ਦੇ, ਤੇ ਨਹੀਂ ਤੇਰੇ ਜਿਹੜੇ ਇਹ ਨਤੀਜੇ ਆ ਇਹ ਗੰਭੀਰ ਹੋ ਜਾਣਗੇ। ਇਹ ਅਸਲ 'ਚ ਸਾਰੀ ਜਿਹੜੀ ਪੁਆੜੇ ਦੀ ਜੜ੍ਹ ਆ ਇਹ ਹੈ ਅਮਰੀਕਾ। ਅਮਰੀਕਾ ਨਹੀਂ ਚਾਹੁੰਦਾ ਵੀ ਕਿਸੇ ਦੁਨੀਆ 'ਚ ਕਿਸੇ ਦੇਸ਼ ਦਾ ਭਲਾ ਹੋਵੇ, ਨੰਬਰ 1। ਤੇ ਨੰਬਰ 2, ਜਿਹੜਾ ਹੁਣ ਰਾਸ਼ਟਰਪਤੀ ਟਰੰਪ ਨੇ ਜਿਹੜੀ ਸਟੇਟਮੈਂਟ ਜਾਰੀ ਕੀਤੀ ਆ, ਉਹ ਇਹ ਕੀਤੀ ਆ ਵੀ 10 ਦਿਨਾਂ ਦੇ ਵਿੱਚ ਵਿੱਚ ਆਪਦੀ ਲੜਾਈ ਤੂੰ ਬੰਦ ਕਰ ਦੇ, ਤੇ ਨਹੀਂ ਤਾਂ ਬਈ ਜਿਹੜੇ ਨਤੀਜੇ ਆ, ਅਸੀਂ ਆਪੋ ਜਬਰਨ ਸਾਡੀ ਫੌਜ ਆਊਗੀ ਇੱਥੇ, ਤੁਹਾਨੂੰ ਲੜਨਾ ਪਊਗਾ। ਇਹਦੇ ਜਿਹੜੇ ਨਤੀਜੇ ਆ ਉਹ ਮਤਲਬ ਯੁੱਧ ਦੀ ਸਥਿਤੀ 5-10 ਦਿਨਾਂ ਨੂੰ ਉਹ ਤੋਂ ਬਾਅਦ ਹੋਰ ਹੋ ਜੂਗੀ। ਅਸਲ 'ਚ ਗੱਲ ਇਹ ਵੀ ਆ, ਟਰੰਪ ਆ ਜਿਹੜਾ ਹਰ ਘੰਟੇ ਬਾਅਦ ਇਹ ਬਦਲ ਜਾਂਦਾ, ਇਹਦਾ ਕੋਈ ਭਰੋਸਾ ਨਹੀਂ ਕਰਿਆ ਜਾ ਸਕਦਾ ਬੰਦੇ ਦਾ ਵੀ ਕੀ ਕਰੇ ਕੀ ਨਹੀਂ ਕਰੇ। ਪਹਿਲਾਂ ਇਹਨੇ ਜ਼ੈਲੈਂਸਕੀ ਨੂੰ ਉੱਥੇ ਸੱਦ ਕੇ ਜਲੀਲ ਕੀਤਾ, ਉਹਨੂੰ ਬੋਲਿਆ ਜਵਾ ਤਵਾ। ਉਹ ਮੈਨੂੰ ਲੋਕਾਂ ਨੇ ਕਿਹਾ ਵੀ ਇਹਨੇ ਟਰੰਪ ਨੇ ਬੇਇੱਜ਼ਤੀ ਕਰਤੀ, ਉਹ ਨਿੱਕਾ ਜਿਹਾ ਜਵਾਕ ਟਰੰਪ ਮੂਹਰੇ ਅੜ ਗਿਆ ਫਲਾਨਾ। ਉਹ ਮੈਨੂੰ ਲੱਗਿਆ ਪਰਸਨਲੀ ਜਿਹੜਾ ਮੈਨੂੰ ਲੱਗਿਆ ਵੀ ਇਹ ਇੱਕ ਜਿਹੜਾ ਸਟੰਟ ਖੇਡ ਰਹੇ ਆ, ਸਟੰਟ ਜਿਹੜੇ ਤਾਂ ਖੇਡ ਰਹੇ ਆ ਵੀ ਜਿਹੜਾ ਬਈ ਪੁਤਨ ਨੂੰ ਇਹ ਯਕੀਨ ਹੋ ਜੇ ਵੀ ਵਾਕਈ ਜ਼ੈਲੈਂਸਕੀ ਨੂੰ ਬਈ ਇਹਨਾਂ ਨੇ ਝਿੜਕਤਾ, ਵਲਾਦੀਮੀਰ ਜ਼ੈਲੈਂਸਕੀ ਜਿਹੜਾ ਯੂਕਰੇਨ ਦਾ ਰਾਸ਼ਟਰਪਤੀ ਆ। ਤੇ ਯੂਕਰੇਨ ਦੇ ਰਾਸ਼ਟਰਪਤੀ ਦੇ ਖਿਲਾਫ ਬਾਈ ਜੀ ਉੱਥੇ ਬਗਾਵਤ ਵੀ ਸ਼ੁਰੂ ਹੋ ਗਈ ਆ। ਜਿਹੜੀ ਤੁਹਾਨੂੰ ਮੈਂ ਗੱਲ ਹੁਣ ਦੱਸਣ ਜਾ ਰਿਹਾ, ਉਹ ਤੁਹਾਨੂੰ ਬਾਈ ਜੀ ਦਿਮਾਗੀ ਤੌਰ ਤੇ ਪ੍ਰਭਾਵਿਤ ਵੀ ਕਰ ਸਕਦੀ ਹੈ ਤੇ ਗੱਲ ਨੂੰ ਸਮਝਣਾ ਵੀ ਤੁਸੀਂ ਜ਼ਰੂਰ ਆ। ਸਮਝਣਾ ਜ਼ਰੂਰ ਤੁਸੀਂ ਇਉਂ ਆ ਵੀ ਇਹ ਜਿਹੜਾ ਨਾਟੋ ਆ, ਨਾਟੋ ਨੇ ਆਪਦੀ ਫੌਜ ਜਿਹੜੀ ਆਲਰੇਡੀ ਕੁਛ ਤਾਂ ਇਹਨਾਂ ਨੇ ਵਾੜ ਰੱਖੀ ਆ, ਜਿਹੜੀ ਵਾੜ ਰੱਖੀ ਆ ਉਹ ਯੂਕਰੇਨ ਦੀ ਵਰਦੀ ਦੇ ਵਿੱਚ। ਹੁਣ ਜੇ ਅਮਰੀਕਾ ਨੇ ਹਰੀ ਝੰਡੀ ਦੇਤੀ, ਇਹ ਜਰਮਨ, ਫਰਾਂਸ, ਕਈ ਮੁਲਕ ਆ, ਇਹ ਬਾਹਲੇ ਕਾਹਲੇ ਹੋਏ ਪਏ ਆ ਵੀ ਅਸੀਂ ਛੇਤੀ ਛੇਤੀ ਜਾ ਕੇ ਉਹਦੇ ਵਿੱਚ ਆਪਦੀ ਫੌਜ ਭੇਜੀਏ ਤੇ ਸਾਡੀ ਜਿਹੜੀ ਫੌਜ ਦੀ ਵਾਹ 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 ਹੋਵੇ। ਵਾਹ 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 ਤਾਂ ਕਰਾਊਗਾ। ਜਦੋਂ ਤੁਸੀਂ ਉੱਥੇ ਵੜੋਗੇ ਨਾ, ਤੁਹਾਡੇ ਇਹੋ ਜਿਹਾ ਹਸ਼ਰ ਕਰੂਗਾ ਰੂਸ ਤੇ ਤੁਹਾਡੀ ਨਾ ਪੁਸ਼ਤਾਂ ਯਾਦ ਰੱਖਣਗੀਆਂ ਉਹਨਾਂ ਨੇ, ਇੰਨੀ ਤਿਆਰੀ ਰੂਸ ਦੀ ਜਿਹੜੀ ਹੈਗੀ ਆ। ਰੂਸ ਦੀ ਕੱਲ੍ਹ ਸਟੇਟਮੈਂਟ ਆਈ ਹੈ ਜਿਹੜੀ, ਉਹ ਇਹ ਆਈ ਆ ਵੀ ਅਸੀਂ 10 ਸਾਲ ਯੁੱਧ ਲੜ ਸਕਦੇ ਹਾਂ, 10 ਸਾਲ। ਹਜੇ 3 ਸਾਲ 4 ਸਾਲ ਹੋਣ ਵਾਲੇ ਆ ਲੜਾਈ ਨੂੰ, ਫਰਵਰੀ 'ਚ ਹੋ ਜਾਣਗੇ ਐਤਕੀਂ, ਤੇ 10 ਸਾਲ ਅਸੀਂ ਜੰਗ ਹੋਰ ਲੜ ਸਕਦੇ ਹਾਂ, ਸਾਡੀ ਏਡੀ ਤਿਆਰੀ ਹੈਗੀ ਆ। ਦੂਜੀ ਗੱਲ, ਜੇ ਯੂਕਰੇਨ ਰਸ਼ੀਆ ਤੇ, ਇਹ ਸਾਰਿਆਂ ਨੇ ਸੁਣਿਆ ਹੀ ਹੋਣਾ ਵੀ ਰਸ਼ੀਆ ਤੇ ਜੇ ਹਮਲਾ ਹੁੰਦਾ ਤੇ ਉਹਨਾਂ ਦਾ ਡੈਡਲੀ ਪੁਆਇੰਟ ਆ ਜਿਹੜਾ, ਉਹ ਵੀ ਉਹਨਾਂ ਨੇ ਆਪਦਾ ਰੱਖਿਆ ਹੋਇਆ ਵੀ ਉਹਨੂੰ ਜੇ ਕੋਈ ਉਹਨੂੰ ਕੋਈ ਸੰਕੇਤ ਨਹੀਂ ਦਿੰਦਾ ਤਾਂ ਉਹ ਬਈ ਆਪਦੇ ਪਰਮਾਣੂ ਬੰਬ ਆਪੇ ਐਕਟੀਵੇਟ ਹੋ ਜਾਣਗੇ। ਤੇ ਜਿਹੜੀ ਗੱਲ ਆ ਇਹ ਆ ਵੀ ਜੇ ਅਮਰੀਕਾ ਰੂਸ ਤੇ ਹਮਲਾ ਕਰਦਾ, ਉਹਦਾ ਭਾਰਤ ਤੇ ਕੀ ਅਸਰ ਪਊਗਾ, ਯਾਨੀ ਕਿ ਆਪਣੇ ਤੇ ਕੀ ਅਸਰ ਪਊਗਾ। ਇੱਕ ਗੱਲ ਤੁਹਾਨੂੰ ਮੈਂ ਹੋਰ ਦੱਸਦਾ, ਇਹ ਜਿੰਨੇ ਯੂਰਪ ਦੇ ਕੰਟਰੀ ਆ, ਜਿੰਨਾ ਲੋਕਾਂ ਕੋਲੇ ਆਪਣੇ ਜਾਂ ਇੰਡੀਆ ਦੇ, ਪਾਕਿਸਤਾਨ ਦੇ ਜਾਂ ਕਿਤੋਂ ਦੇ ਵੀ ਲੋਕ ਆ, ਜਿਨ੍ਹਾਂ ਕੋਲੇ ਯੂਰਪ ਦੇ ਪਾਸਪੋਰਟ ਆ, ਉਹ ਕਹਿੰਦੇ ਜਿਵੇਂ ਅੱਗੇ ਯੂਰਪ 'ਚ ਯੂਕਰੇਨ 'ਚ ਜੰਗ ਲੱਗੀ ਤੇ ਆਪਣੇ ਇੰਡੀਆ ਦੇ ਲੋਕ ਉੱਥੋਂ ਨਿਕਲ ਆਏ, ਈਰਾਨ 'ਚ ਲੱਗੀ ਉੱਥੋਂ ਨਿਕਲ ਆਏ, ਉਹ ਕਹਿੰਦੇ ਹੁਣ ਅਸੀਂ ਨਿਕਲਣ ਨਹੀਂ ਦੇਣੇ। ਜਿਨ੍ਹਾਂ ਕੋਲੇ ਪਾਸਪੋਰਟ ਹੈਗੇ ਆ, ਉਹਨਾਂ ਨੂੰ ਬਈ ਉੱਥੇ ਉਹਨਾਂ ਦੇਸ਼ਾਂ 'ਚ ਰਹਿ ਕੇ ਜੰਗ ਵੀ ਲੜਨੀ ਪੈ ਸਕਦੀ ਆ। ਤੇ ਦੂਜੀ ਗੱਲ ਇਹ, ਇਹਦਾ ਭਾਰਤ ਤੇ ਕੀ ਅਸਰ ਪਊਗਾ? ਜੇ ਰੂਸ ਤੇ ਹਮਲਾ ਕਰਦਾ ਅਮਰੀਕਾ, ਠੀਕ ਆ, ਰੂਸ ਦਾ ਸਾਥ ਦੇਣਾ ਪਊਗਾ ਭਾਰਤ ਨੂੰ, ਚੀਨ ਨੂੰ, ਕਿਮ ਜੋਂਗ ਉਨ ਨੂੰ, ਨਾਰਥ ਕੋਰੀਆ ਨੂੰ, ਈਰਾਨ ਨੂੰ, ਇਹ ਵੀ ਸਪੋਰਟ ਕਰਦੇ ਆ। ਬ੍ਰਾਜ਼ੀਲ ਹੋ ਗਿਆ, ਇੱਕ ਛੋਟਾ ਜਿਹਾ ਮੁਲਕ ਆ, ਅਮਰੀਕਾ ਦੇ ਜਮਾਂ ਨੇੜੇ ਆ, ਉਹ ਵੀ ਰਸ਼ੀਆ ਨਾਲ ਟਾਈ ਅਪ ਆ। ਤੇ ਜਿਹੜਾ ਅਫਰੀਕਾ ਕੰਟਰੀ ਆ, ਉਹ ਵੀ ਅੱਧੋਂ ਵਾਲਾ ਰਸ਼ੀਆ ਦੇ ਨਾਲ ਆ। ਠੀਕ ਹੈ ਜੀ। ਜਿਹੜਾ ਜਦੋਂ ਇਹ ਹਮਲਾ ਹੋਊਗਾ ਰੂਸ ਤੇ, ਅਮਰੀਕਾ ਕਰੂਗਾ, ਜਦੋਂ ਅਮਰੀਕਾ ਦਬ ਗਿਆ, ਰੂਸ ਥੋੜ੍ਹਾ ਬਹੁਤਾ ਦਬੂਗਾ ਕਿਸੇ ਫਰੰਟ ਤੇ ਜਾ ਕੇ, ਜਦੋਂ ਉਹਨਾਂ ਨੂੰ ਲੱਗਿਆ ਵੀ ਅਸੀਂ ਭਾਈ, ਜਦੋਂ ਅਮਰੀਕਾ ਉਧਰ ਉਲਝ ਗਿਆ, ਉਦੋਂ ਹੋਣਾ ਕੀ ਆ? ਉਦੋਂ ਚੀਨ ਨੇ ਹਮਲਾ ਕਰ ਦੇਣਾ ਬਾਈ ਜੀ ਡਾਇਰੈਕਟਲੀ ਤਾਈਵਾਨ ਤੇ। ਜਦੋਂ ਤਾਈਵਾਨ ਤੇ ਹਮਲਾ ਹੋ ਗਿਆ, ਪਹਿਲੀ ਗੱਲ ਚੀਨ ਦੀ ਫੌਜ ਵੀ ਵੱਡੀ ਆ, ਚੀਨ ਤਾਈਵਾਨ ਨੂੰ ਨੱਪੂਗਾ, ਇਹ ਅਮਰੀਕਾ ਵਾਲੇ ਇੱਧਰ ਨੂੰ ਭੱਜਣਗੇ ਇੱਕ। ਤੇ ਦੂਜੀ ਗੱਲ, ਜਦੋਂ ਉੱਧਰ ਨੂੰ ਭੱਜੂਗਾ ਤੇ ਅਮਰੀਕਾ ਪਹਿਲਾਂ ਹੀ ਬਹੁਤ ਕਰਜ਼ੇ ਵਿੱਚ ਆ। ਉਹ ਅਮਰੀਕਾ ਇਹ ਹੱਥ ਪੈਰ ਮਾਰਦਾ ਵੀ ਮੈਨੂੰ ਕਿਤੇ ਨਾ ਕਿਤੇ ਹੀਰਿਆਂ ਜਵਾਹਰਾਤਾਂ ਜਾਂ ਜਿਵੇਂ ਯੂਰੇਨੀਅਮ, ਹੋਰ ਵੱਡੀਆਂ ਧਾਤਾਂ ਵੀ ਇਹ ਕਿਤੇ ਨਾ ਕਿਤੇ ਮੈਨੂੰ ਮਿਲ ਜਾਣ ਤੇ ਮੈਂ ਆਪਦਾ ਜਿਹੜਾ ਸਟੇਟਸ ਦੁਨੀਆ ਦਾ ਜਿਹੜਾ ਦੁਨੀਆ 'ਤੇ ਉਹ ਮੈਂ ਬਚਾਈ ਰੱਖਾਂ। ਸਮਝ ਆ ਗਈ? ਉਹ ਇਹਨਾਂ ਨੂੰ ਹੈਗਾ ਯੂਕਰੇਨ 'ਚ। ਪਲੱਸ ਇਹਨਾਂ ਨੇ ਜਿਹੜਾ ਯੂਰਪ ਆ, ਯੂਰਪ ਨੇ ਧਮਕੀ ਦਿੱਤੀ ਆ, ਨਾਟੋ ਨੇ ਇੰਡੀਆ ਨੂੰ, ਭਾਰਤ ਨੂੰ, ਹਿੰਦੁਸਤਾਨ ਨੂੰ ਵੀ ਤੁਸੀਂ ਰਸ਼ੀਆ ਦੇ ਨਾਲ ਆਪਦੇ ਸੰਬੰਧ ਆ ਜਿਹੜੇ ਉਹ ਘਟਾ ਦਿਓ, ਤੇਲ ਲੈਣਾ ਬੰਦ ਕਰ ਦਿਓ, ਨਹੀਂ ਜਿਹੜਾ ਟੈਰਿਫ ਆ ਉਹ ਤੁਹਾਡੇ ਤੇ ਵੀ ਲੱਗੂਗਾ। ਤੇ ਇਹ ਬਹੁਤ ਸਮਝਦਾਰੀ ਤੋਂ ਕੰਮ ਲਿਆ ਇੱਥੇ ਭਾਰਤ ਨੇ। ਉਹਨੇ ਦਸਾਂ ਇਹਨਾਂ ਦਾ ਜਵਾਬ ਉਹਨਾਂ ਨੇ ਦਿੱਤਾ ਵੀ ਤੁਸੀਂ ਤਾਂ ਕੁਛ ਕਰੋ ਕਿਸੇ ਨਾਲ ਵੀ, ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ, ਜੇ ਅਸੀਂ ਕਰਦੇ ਹਾਂ ਤਾਂ ਤੁਹਾਨੂੰ ਪਰੇਸ਼ਾਨੀ ਆ। ਬਹੁਤ ਵਧੀਆ, ਭਾਰਤ ਨੂੰ ਵੀ ਆਪਦਾ ਪੱਖ ਕਿਤੇ ਨਾ ਕਿਤੇ ਜਿਹੜਾ ਸਟੈਂਡ ਆ ਉਹ ਸਿੱਧ ਕਰਨਾ ਹੀ ਪੈਣਾ ਦੁਨੀਆ 'ਤੇ। ਦੂਜੀ ਗੱਲ, ਸਾਰਿਆਂ ਨੂੰ ਪਤਾ ਵੀ ਜਿੱਥੇ ਅਮਰੀਕਾ ਯਾਰੀ ਪਾ ਲੇ ਉਹਨੂੰ ਉਹ ਤਹਿਸ ਨਹਿਸ ਕਰਕੇ ਛੱਡਦਾ ਹੁੰਦਾ। ਆਪਣਾ ਗੁਆਂਢੀ ਮੁਲਕ ਆ ਪਾਕਿਸਤਾਨ, ਵੇਖ ਲਓ, ਜਮਾਂ ਉਹਦੀ ਜੜ ਕੱਢੀ ਪਈ ਆ, ਦੇ ਦੇ ਲੋਨ ਉਹਨੂੰ ਤੇ ਸੱਤਿਆਨਾਸ ਮਾਰ ਰੱਖਿਆ। ਇੱਕ ਚੋਬਰ ਆਇਆ ਸੀ ਉੱਥੇ ਇਮਰਾਨ ਖਾਨ, ਉਹ ਵੀ ਉਹਨਾਂ ਨੇ ਚੱਕ ਕੇ, ਜਦੋਂ ਉਹ ਯੂਕਰੇਨ ਤੇ ਰਸ਼ੀਆ ਦੀ ਵਾਰ ਹੋਈ ਆ, ਉਹ ਪਹਿਲਾਂ ਰਾਸ਼ਟਰਪਤੀ ਪੁਤਿਨ ਨੂੰ ਮਿਲਣ ਗਿਆ ਇਮਰਾਨ ਖਾਨ। ਤੇ ਇਹਨਾਂ ਨੂੰ ਡਰ ਸੀ ਵੀ ਜੇ ਇਮਰਾਨ ਖਾਨ ਰਸ਼ੀਆ ਨਾਲ ਟਾਈ ਅਪ ਹੋ ਗਿਆ, ਇਰਾਨ ਤੋਂ ਤੇਲ ਲੈਣ ਲੱਗ ਪਿਆ, ਠੀਕ ਹੈ ਜੀ, ਤੇ ਇਹ ਕੰਮ ਗਲਤ ਹੋ ਜਾਊਗਾ। ਫਿਰ ਇਹਨਾਂ ਨੇ ਇਰਾਨ ਨੂੰ ਚੱਕ ਕੇ ਮਾਰਿਆ ਜੇਲ੍ਹ 'ਚ। ਤੇ ਦੂਜੀ ਗੱਲ, ਜਦੋਂ ਚੀਨ ਨੇ, ਜਦੋਂ ਇਹ ਸਾਰਾ ਕੁਝ ਹੋਊਗਾ ਆ 10 ਦਿਨਾਂ ਤੋਂ ਬਾਅਦ, ਤੇ ਤੁਸੀਂ ਤਿਆਰੀ ਆਪਦੀ ਥੋੜ੍ਹੀ ਜਿਹੀ ਜ਼ਰੂਰ ਰੱਖਿਓ ਜੇ, ਮੈਂ ਤੁਹਾਨੂੰ ਡਰਾਉਣਾ ਨਹੀਂ ਚਾਹੁੰਦਾ ਗਾ। ਤਿਆਰੀ ਤੁਸੀਂ ਆਪਦੀ ਇਹ ਰੱਖਣੀ ਆ ਵੀ ਆਪਦਾ ਰਾਸ਼ਨ ਪਾਣੀ ਆ ਜਿਹੜਾ ਯਕਦਮ ਜਦੋਂ ਲੈਣ ਭੱਜੋਗੇ ਤਾਂ ਬਹੁਤ ਮੁਸ਼ਕਲਾਂ ਆਉਣਗੀਆਂ। ਜਿਹੜੇ ਜਿਹੜੇ ਬੰਦਿਆਂ ਕੋਲੇ ਮੇਰੀ ਇਹ ਵੀਡੀਓ ਪਹੁੰਚੇ, ਉਹ ਜ਼ਰੂਰ ਆਪਦੇ ਦਿਮਾਗ 'ਚ ਇਹ ਗੱਲ ਬਿਠਾਵੇ। ਮੈਂ ਝੂਠ ਨਹੀਂ ਮਾਰਦਾ ਹੁੰਦਾ ਕਿਸੇ ਗੱਲ ਦਾ ਵੀ, ਆਪਾਂ ਨੂੰ ਹਰ ਚੀਜ਼ ਸਮਝ ਹੈਗੀ ਆ ਗਲੋਬਲ ਦੀ, ਮੈਂ ਰੱਖਦਾ ਸਮਝ ਵੀ ਕਿੱਥੇ ਹੁਣ ਕੀ ਹੋਣ ਵਾਲਾ। ਮੈਂ ਵੀਡੀਓ ਤਾਂ ਹੁਣ ਪਾਉਣ ਲੱਗਿਆ, ਮੈਂ ਪਹਿਲਾਂ ਆਪਦੇ ਘਰੇ ਜਾਂ ਆਪਦੇ ਯਾਰਾਂ ਦੋਸਤਾਂ ਨਾਲ ਇਹ ਮੈਂ ਗੱਲ ਕਰ ਲੈਂਦਾ ਹੁੰਦਾ। ਜਦੋਂ ਤਾਈਵਾਨ ਕਰੂ, ਚੀਨ ਹਮਲਾ ਕਰੂਗਾ ਤਾਈਵਾਨ ਤੇ, ਨਾਲ ਦੀ ਨਾਲ ਭਾਰਤ ਤੇ ਜਿਹੜਾ ਇਹ ਆ ਵੀ ਭਾਰਤ ਤੇ ਹਮਲਾ ਹੋਊਗਾ। ਜਿਹੜੀਆਂ ਭਵਿੱਖਬਾਣੀਆਂ ਆਪਾਂ ਸੁਣੀਆਂ ਹੀ ਹੋਣਗੀਆਂ, ਉਹ ਭਵਿੱਖਬਾਣੀਆਂ ਮੈਨੂੰ ਸਿੱਧ ਹੁੰਦੀਆਂ ਲੱਗਦੀਆਂ। ਉਹ ਤਾਂ ਲੱਗਦੀਆਂ ਵੀ ਜਦੋਂ ਸਾਰਾ ਕੁਛ ਹੋਊਗਾ। ਭਾਰਤ ਵੀ ਹਮਲਾ ਕਰੂਗਾ ਪਾਕਿਸਤਾਨ ਤੇ। ਪਾਕਿਸਤਾਨ ਤੇ ਹਮਲਾ ਤਾਂ ਕਰੂਗਾ, ਇੱਕ ਤਾਂ ਇਹਨੇ ਜਿਹੜਾ ਹੈਗਾ ਆਪਣਾ ਆਹ, ਰੱਬ ਤੇਰਾ ਭਲਾ ਕਰੇ, ਇੱਧਰਲੇ ਪਾਸੇ ਆਪਣਾ ਜਿੱਥੇ ਆਜ਼ਾਦੀ ਦੀ ਮੰਗ ਉੱਠੀ ਆ, ਜਿਹੜਾ ਅਫਗਾਨਿਸਤਾਨ ਨਾਲ ਲੱਗਦਾ ਬਲੋਚਿਸਤਾਨ, ਕਿਉਂਕਿ ਭਾਰਤ ਨੇ ਲੈਣਾ ਕਸ਼ਮੀਰ, ਜਿਹੜਾ ਆਜ਼ਾਦ ਕਸ਼ਮੀਰ ਆ। ਇਹਨਾਂ ਨੇ ਇਹ ਇੱਕ ਕਰਨਾ। ਜਦੋਂ ਇਹ ਕਰਨਗੇ ਹਮਲਾ ਇੱਧਰ, ਤੇ ਜਿਹੜਾ ਤੁਰਕੀ ਆ ਤੇ ਜਾਂ ਜਿਹੜਾ ਹੈਗਾ ਅਜ਼ਰਬਾਈਜਾਨ, ਇਹ ਰਸ਼ੀਆ ਨਾਲ, ਪਾਕਿਸਤਾਨ ਨਾਲ ਮਿਲ ਕੇ ਇਹ ਹਮਲਾ ਕਰਨਗੇ ਭਾਰਤ ਤੇ। ਤੇ ਜਦੋਂ ਭਾਰਤ ਤੇ ਹਮਲਾ ਹੋਊਗਾ, ਅੱਗੇ ਸੀਜ਼ ਫਾਇਰ ਹੋ ਗਿਆ, ਭਾਰਤ ਦੀ ਪੂਰੀ ਤਿਆਰੀ ਆ ਤੇ ਭਾਰਤ ਛੱਕੇ ਵੇਖੀਂ ਛਡਾਉਂਦਾ ਇਹਨਾਂ ਦੇ, ਥੋੜ੍ਹਾ ਜਿਹਾ ਸਮਾਂ ਜ਼ਰੂਰ ਲੱਗੂਗਾ। ਤੇ ਇੱਕ ਤੁਹਾਨੂੰ ਮੈਂ ਹੋਰ ਦੱਸਦਾ, ਜਿਹੜੇ ਆਪਦੇ ਹੁੰਦੇ ਨਹੀਂ ਆਪਣੇ ਧਰਤੀ ਦੇ ਵਿੱਚ ਆਪਾਂ ਟੋਆ ਪੱਟ ਕੇ, ਉਹ ਵੀ ਜ਼ਰੂਰ ਬਣਾ ਕੇ ਰੱਖੋ, ਉਹਨੂੰ ਕੀ ਕਹਿੰਦੇ ਹੁੰਦੇ ਆ, ਘੋਰਾ। ਤੇ ਉਹਦੇ ਵਿੱਚ ਕੁਛ ਸਮਾਨ ਆਪਦਾ, ਜਿਵੇਂ ਰੇਡੀਓ ਆ, ਕੁਛ ਦਵਾਈਆਂ, ਕੋਈ ਆਕਸੀਜਨ ਦਾ ਕੋਈ, ਉਹ ਵੀ ਤੁਸੀਂ ਸਾਰਿਆਂ ਨੇ ਰੱਖਣਾ। ਮੈਂ ਵੀ ਬਣਾਉਣ ਲੱਗਣਾ, ਮੇਰੀ ਵੀ ਤਿਆਰੀ ਆ, ਕਿਉਂਕਿ ਕੁਛ ਵੀ ਹੋ ਸਕਦਾ। ਇਹ ਜੰਗ ਤੁਹਾਨੂੰ ਪਤਾ ਹੀ ਹੈ ਕਿਵੇਂ ਲੜੀ ਜਾਣੀ। ਆਪਾਂ ਆਹ 5-6 ਮਹੀਨੇ ਪਹਿਲਾਂ ਵੇਖਿਆ ਹੀ ਆ, ਸਾਰਾ ਕੰਮ ਸਾਰਾ ਡਰੋਨਾਂ ਦਾ ਤੇ ਮਿਜ਼ਾਈਲਾਂ ਦਾ ਤੇ ਸ਼ਕਤੀ ਪ੍ਰਦਰਸ਼ਨ ਦਾ ਚੱਲਣਾ ਇੱਥੇ, ਹੋਰ ਕੁਛ ਨਹੀਂ ਚੱਲਣਾ ਗਾ, ਹੈ ਨਾ। ਤੇ ਦੂਜੀ ਗੱਲ ਆ ਗਈ, ਜਦੋਂ ਤੁਰਕੀ ਆਪਣੇ ਤੇ ਹਮਲਾ ਕਰੂਗਾ ਤੇ ਆਪਾਂ ਉਹਨਾਂ ਦਾ, ਚੀਨ ਆਪਣੇ ਤੇ ਹਮਲਾ ਨਹੀਂ ਕਰੂਗਾ, ਚੀਨ ਆਪ ਵਿਅਸਤ ਹੋਊਗਾ ਤਾਈਵਾਨ ਤੇ। ਦੂਜੀ ਗੱਲ, ਈਰਾਨ ਤੇ ਇਜ਼ਰਾਈਲ ਇਹ ਕੰਮ ਚੱਕ ਦੇਣਗੇ ਆਪਸ ਵਿੱਚ, ਠੀਕ ਆ। ਤੇ ਅਮਰੀਕਾ ਨੇ ਕੈਨੇਡਾ ਤੋਂ ਲੈਣਾ ਉਹ ਟਾਪੂ, ਉਹਨਾਂ ਨੂੰ ਉਲਝਾ ਕੇ ਉੱਧਰ ਉਹ ਟਾਪੂ ਨੱਪ ਜੂਗਾ। ਤੇ ਤੀਜੀ ਗੱਲ ਆ ਗਈ ਵੀ ਜਿਹੜਾ ਰਸ਼ੀਆ ਇਹਨਾਂ ਤੋਂ ਜਰਿਆ ਨਹੀਂ ਜਾਂਦਾ, ਉਹਦਾ ਕਾਰਨ ਇਹ ਹੈ ਬਾਈ ਜੀ, ਜਿਹੜੀ ਅਫਰੀਕਾ ਕੰਟਰੀਆਂ 'ਚ ਆਜ਼ਾਦੀ ਦਾ ਜਿਹੜੀ ਲਹਿਰ ਚੱਲੀ ਆ ਨਾ, ਉਹਦੇ 'ਚ 100% ਹਿੱਸਾ ਜਿਹੜਾ ਉਹ ਪੁਤਿਨ ਸਾਹਿਬ ਦਾ। ਸਲੂਟ ਬਣਦਾ ਇਹੋ ਜਿਹੇ ਲੀਡਰਾਂ ਦਾ। ਇਹ ਤਾਂ ਦੁਨੀਆ ਨੂੰ ਅਗਵਾਈ ਕਰਨ ਵਾਲੇ ਲੀਡਰ ਆ, ਜਿਨ੍ਹਾਂ ਨੂੰ ਅੱਜ ਯੂਰਪ, ਅਮਰੀਕਾ ਤੇ ਤੇਰਾ ਯੂਕਰੇਨ ਇਹ ਰਲ ਕੇ ਦੱਸੀ ਜਾਂਦਾ ਵੀ ਇਹ ਇੱਕ ਕ੍ਰਿਮੀਨਲ ਆ, ਇਹਨਾਂ ਨੇ ਬੱਚੇ ਮਾਰਤੇ, ਇਹਨਾਂ ਨੇ ਫਲਾਨਾ ਮਾਰਤਾ, ਇਹਨਾਂ ਨੇ ਧਮਕਾਉਣਾ ਮਾਰਤਾ। ਇਸ ਬਹੁਤ ਵੱਡਾ ਮਤਲਬ ਜਿਹਨੂੰ ਕਹਿ ਦਿੰਦੇ ਆ ਆਪਾਂ ਵੀ ਕਿਸੇ ਨੂੰ ਬਦਨਾਮ, ਟਾਰਗੇਟ ਕਰਨਾ ਵੀ ਬਦਨਾਮ ਕਰੋ ਇਹਨੂੰ ਜਿੰਨਾ ਵੀ ਹੋ ਸਕਦਾ। ਜਿਹੜਾ ਆਪਣਾ ਹੈਗਾ ਅਫਰੀਕਾ ਕੰਟਰੀ, ਅਫਰੀਕੀਅਨ ਮੂਲ ਦੇ ਲੋਕ ਆ, ਉਹ ਤੁਸੀਂ ਵੇਖੇ ਹੀ ਹੋਣੇ ਆ ਵੀ ਕਿੰਨੇ ਗਰੀਬ ਆ, ਅੱਤ ਦੀ ਗਰੀਬੀ 'ਚ ਰਹਿੰਦੇ ਆ, ਜਿਵੇਂ ਵਿਚਾਰੇ ਵੀ ਕਿਤੇ ਦੁਨੀਆ 'ਤੇ ਕੁਛ ਹੈ ਹੀ ਨਹੀਂ ਗਾ, ਉਹਨਾਂ ਕੋਲ ਹੈ ਹੀ ਨਹੀਂ ਕੁਛ ਜਦੋਂ ਵਿਚਾਰਿਆਂ ਕੋਲੇ। ਉੱਥੋਂ ਨਿਕਲਦਾ ਕੀ ਆ? ਉੱਥੋਂ ਨਿਕਲਦਾ ਸੋਨਾ, ਗੋਲਡ, ਚਾਂਦੀ, ਜੋ ਜਿੰਨੀਆਂ ਧਾਤਾਂ, ਯੂਰੇਨੀਅਮ, ਅਲਟਰਮ ਪਟਰਮ, ਸਾਰਾ ਹੀਰੇ ਜਵਾਹਰਾਤ ਉੱਥੋਂ ਨਿਕਲਦੇ ਆ। ਤੇ ਪਰ ਉੱਥੋਂ ਦੇ ਲੋਕ ਕਿੱਡੇ ਗਰੀਬ ਆ। ਕਿਉਂ ਗਰੀਬ ਆ? ਜਦੋਂ ਭਾਰਤ ਆਜ਼ਾਦ ਹੋਇਆ, ਭਾਰਤ ਇੱਕ ਡੈਮੋਕਰੇਟਿਵ ਕੰਟਰੀ ਬਣ ਗਿਆ ਸੀ, ਵੋਟਾਂ ਪੈਣ ਲੱਗ ਪਈਆਂ ਆਪਣੇ।
ਤੇ ਉਹ ਇੱਥੇ ਸੀਗਾ ਬਰਤਾਨੀਆ ਦਾ ਰਾਜ ਤੇ ਜਿਹੜਾ ਉੱਥੇ ਸੀ ਫਰਾਂਸ ਦਾ ਰਾਜ। ਉਹਨਾਂ ਫਰਾਂਸੀਆਂ ਨੇ ਕੀ ਕਰਿਆ? ਉਹਨਾਂ ਨੇ ਕਰਿਆ ਇਹ ਵੀ ਉਹਨਾਂ ਨੇ ਉੱਥੇ ਰਾਜਾ ਬਣਾ ਤਾ। ਉਹ ਜਿੰਨਾ ਵੀ ਮੰਨ ਲਓ 100 ਟਨ ਸੋਨਾ ਜੇ ਉੱਥੋਂ ਫਰਾਂਸ ਵਾਲੇ ਮਾਈਨਿੰਗ ਕਰਕੇ ਕੱਢਦੇ ਆ, ਮਤਲਬ ਕਿ ਸਿੱਧਾ ਸਿੱਧਾ ਤੁਹਾਨੂੰ ਮੈਂ ਦੱਸਾਂ, ਉਹ ਪਹਿਲਾਂ ਜਾਂਦਾ ਫਰਾਂਸ, ਫਿਰ ਫਰਾਂਸ 'ਚ ਉਹਦੀ ਕੀਮਤ ਤੈਅ ਹੁੰਦੀ ਆ। ਮੰਨ ਕੇ ਚੱਲੋ ਜੇ ਉਹਨਾਂ ਨੇ 100 ਰੁਪਈਆ ਵੀ ਦੇ ਤਾ, ਜੇ 100 ਟਨ ਆ ਨਾ, ਉਹਦਾ ਜੇ 100 ਰੁਪਈਆ ਵੀ ਦੇ ਤਾ ਤਾਂ ਉਹਨਾਂ ਨੂੰ ਕਬੂਲ ਆ, ਕਿਉਂਕਿ ਉੱਥੇ ਲਾ ਹੀ ਸਾਰਾ ਫਰਾਂਸ ਦਾ ਚੱਲਦਾ। ਦੂਜੀ ਗੱਲ, ਉਹ ਜਿਹੜਾ ਪੈਸਾ ਉਹ ਡਾਇਰੈਕਟਲੀ ਆਉਂਦਾ ਕਿਹਨੂੰ? ਉੱਥੋਂ ਦੇ ਰਾਜੇ ਨੂੰ ਆ ਜਾਂਦਾ। ਰਾਜਾ ਆਪਦਾ ਪੈਸਾ ਅਗਾਂਹ ਪਰਜਾ 'ਤੇ ਵਰਤੇ ਨਾ ਵਰਤੇ। ਉੱਥੋਂ ਦਾ ਇੱਕ ਹੁਣ ਕੰਟਰੀ ਆ ਛੋਟਾ ਜਿਹਾ ਬਰਕੀਨਾ ਫਾਸੋ, ਉਹ ਉੱਥੇ ਕੀ, ਉੱਥੇ ਹੁਣ ਉੱਥੇ ਤਖਤਾ ਪਲਟ ਕਰਕੇ ਸਾਰੀ ਫਰਾਂਸ ਦੀ ਜਿੰਨੀ ਆਰਮੀ ਸੀ, ਨਾਟੋ ਦੀ ਆਰਮੀ ਸੀ, ਉੱਥੋਂ ਕੱਢਤੀ ਆ। ਕੱਢ ਕੇ ਉਹਨਾਂ ਨੇ ਕਰਿਆ ਕੀ ਆ, ਉੱਥੋਂ ਦਾ ਰਾਸ਼ਟਰਪਤੀ ਜਿਹੜਾ ਬਣਾਇਆ ਉਹ ਮੁੰਡਾ ਜਿਹਾ, ਉਹਦਾ ਨਾਂ ਕੀ ਆ ਯਾਰ, ਪਤਾ ਨਹੀਂ ਕਿਹੜਾ ਮੋਰੇ ਆ, ਫਾਸ ਟਕਨੀਨ ਕੀ, ਮੈਂ ਦੱਸੂਗਾ ਯਾਦ ਕਰਕੇ, ਸੌਰੀ ਮੈਂ ਭੁੱਲ ਗਿਆ। ਉਹਨੂੰ ਰਾਸ਼ਟਰਪਤੀ ਉੱਥੋਂ ਦਾ ਘੋਸ਼ਿਤ ਕਰਕੇ ਉਹਨੇ ਬਾਈ ਜੀ ਸਕੂਲ, ਠੀਕ ਆ, ਉਹਨੇ ਜਿੰਨੇ ਮੇਨ ਸੀ, ਉਹਨਾਂ ਦੀਆਂ ਜਿਹੜੀਆਂ ਬੈਂਕਾਂ ਸੀ, ਉਹਨੇ ਸਾਰੇ ਜਿਹੜੇ ਮੇਨ ਸੀ ਸੱਦੇ ਵੀ ਆਪਾਂ ਆਹ ਕੁਛ ਕਰਦੇ ਹਾਂ ਤਾਂ ਕੀ ਹੋਊਗਾ? ਉਹ ਕਹਿੰਦੇ ਜੀ ਆਪਾਂ ਨੂੰ ਬਹੁਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਊ। ਉਹਦਾ ਕੋਈ ਨਹੀਂ ਕਰਾਂਗੇ। ਕਿਉਂਕਿ ਉਹ ਕਿਉਂ ਆਂਦਾ ਸੀ, ਕਿਉਂ ਬੁੜਕਦਾ ਸੀ? ਉਹਨੂੰ ਪੁਤਨ ਨੇ ਕਿਹਾ ਸੀ, ਚੀਨ ਨੇ ਕਿਹਾ ਸੀ, ਹੈ ਨਾ? ਤੇ ਉਹਦਾ ਬੁੜਕਣਾ ਲਾਜ਼ਮੀ ਸੀ। ਉਹ ਉੱਥੇ ਪਹਿਲਾਂ ਵੀ ਇੱਕ ਮੁੰਡਾ ਹੋਇਆ ਸੀਗਾ, ਉਹਦਾ ਵੀ ਤੁਹਾਨੂੰ ਮੈਂ ਨਾਂ ਪਤਾ ਕਰਕੇ ਦੱਸੂਗਾ। ਉਹਨੇ ਪਹਿਲਾਂ ਇਹ ਕੰਮ ਚਲਾਇਆ ਸੀ ਵੀ ਆਜ਼ਾਦੀ, ਫਰਾਂਸ ਤੋਂ ਆਜ਼ਾਦੀ ਲਾਉਣੀ ਆ, ਲੈਣੀ ਆ। ਫਿਰ ਉਹਤੇ ਗੋਲੀ ਮਰਾਤੀ ਸੀ। ਜਿਹੜਾ ਆਹ ਬਰਕੀਨਾ ਫਾਸੋ ਆ ਰਾਸ਼ਟਰਪਤੀ ਹੁਣ ਉੱਥੋਂ ਦਾ, ਉਹਦੇ 'ਤੇ ਵੀ ਇਹਨਾਂ ਨੇ ਸੁਪਾਰੀ ਕਈ ਦਿੱਤੀਆਂ, ਵੱਡੇ ਵੱਡੇ ਗੈਂਗ ਕੋ ਮਤਲਬ ਏਜੰਸੀਆਂ ਮਗਰ ਲਾਈਆਂ ਵੀ ਇਹਨੂੰ ਮਾਰੋ ਬੰਦੇ ਨੂੰ। ਉਹਨੇ ਹੁਣ ਆਪਦੇ ਦੇਸ਼ 'ਚ ਕਿੰਨੀ ਤਰੱਕੀ ਕੀਤੀ, ਉਹਨੇ ਸਕੂਲ, ਸੜਕਾਂ, ਹਸਪਤਾਲ, ਹਰ ਪਿੰਡ ਤੱਕ ਉਹਨੇ ਸੜਕ ਪਹੁੰਚਾ ਤੀ, ਖੇਤੀ ਲਈ ਸੂਏ, ਨਹਿਰਾਂ, ਕੱਸੀਆਂ ਉਹਨੇ ਕੱਢਤੇ ਆ, ਟਰੈਕਟਰ, ਮਸ਼ੀਨਰੀਆਂ ਸਾਰਾ ਕੁਛ ਉਹਨੇ ਲੈ ਕੇ ਦਿੱਤਾ। ਲੋਕ ਬਹੁਤ ਮਿਹਨਤੀ, ਹੋਨੈਸਟ ਲੋਕ ਆ, ਪਰ ਉਹਨਾਂ ਨੂੰ ਉਲਝਾ ਹੀ ਇੰਨਾ ਪਾਇਆ ਹੋਇਆ ਸੀ ਵੀ ਉਹ ਗੂੰਗੇ ਕਮਲੇ ਜਿਹੇ ਤੇ ਐਂ ਲੱਗਦਾ ਸੀ ਜਿਵੇਂ ਹੈ ਹੀ ਭੈਣ ਚੋ ਸਾਰੇ ਕ੍ਰਿਮੀਨਲ ਹੁੰਦੇ ਆ, ਹੈ ਨਾ। ਤੇ ਉੱਥੋਂ ਹੁਣ ਇਹਨਾਂ ਨੂੰ ਡਰ ਪੈ ਗਿਆ। ਡਰ ਇਹ ਪੈ ਗਿਆ ਵੀ ਜਿਹੜਾ ਪੁਤਨ ਹੈ, ਇਹ ਤਾਂ ਹਰੇਕ ਦੇਸ਼ ਨੂੰ ਹੀ ਮਤਲਬ ਪਾਵਰਾਂ ਦੇਈ ਜਾਂਦਾ, ਆਜ਼ਾਦੀ ਦੇਈ ਜਾਂਦਾ। ਜਿਵੇਂ ਹੁਣ ਈਰਾਨ ਮਗਰ ਪਏ ਆ ਵੀ ਤੂੰ ਪਰਮਾਣੂ ਨਹੀਂ ਬਣਾ ਸਕਦਾ। ਅਸਲ ਕਾਰਨ ਪਰਮਾਣੂ ਦਾ ਨਹੀਂ, ਪਰਮਾਣੂ ਦੇ ਅੜਿੱਕੇ ਤਾਂ ਉਹਨੂੰ ਦਬਾਉਣਾ, ਉਹਦਾ ਜਿੰਨਾ ਤੇਲ ਆ, ਜਿਹੜਾ ਕੁਦਰਤੀ ਜਿੰਨੇ ਸੋਰਸ ਆ, ਉਹਨਾਂ 'ਤੇ ਇਹਨਾਂ ਦਾ ਕਬਜ਼ਾ ਕਰਨ ਦਾ ਮਤਲਬ ਆ। ਤੇ ਦੂਜੀ ਗੱਲ, ਹੁਣ ਬਰਕੀਨਾ ਫਾਸੋ ਦੇ ਲੋਕ ਇੱਥੋਂ ਵੀਜ਼ੇ ਲੈ ਲੈ ਕੇ ਉੱਥੇ ਜਾਂਦੇ ਆ, ਉਹਨੂੰ ਵੇਖਣ, ਉਹਦਾ ਮੁਲਕ ਵੇਖਣ, ਉਹਦਾ ਦੇਸ਼ ਵੇਖਣ। 5-7 ਸਾਲਾਂ 'ਚ ਉਹ ਆਪਣੇ ਵਰਗੇ ਮੁਲਕਾਂ ਨੂੰ ਵੀ ਪਿੱਛੇ ਛੱਡ ਜੂਗਾ। ਤੀਜੀ ਗੱਲ, ਜਿਹੜੀ ਮੇਨ ਗੱਲ ਆ, ਰਸ਼ੀਆ ਇਹਨਾਂ ਦੇ ਚੁੱਭਦਾ ਕਿਉਂ ਆ? ਰਸ਼ੀਆ ਕੋਲੇ ਕਿਉਂ? ਰਸ਼ੀਆ ਨੂੰ ਜਿਹੜਾ ਅੰਟਾਰਕਟਿਕਾ ਜਿਹੜਾ, ਜਿੱਥੇ ਬਰਫ਼ ਹੀ ਬਰਫ਼ ਆ, ਜਿੱਥੇ ਕੋਈ ਜਾਂਦਾ ਨਹੀਂ, ਉੱਥੇ ਰਸ਼ੀਆ ਨੂੰ ਤੇਲ ਲੱਭਿਆ। ਘੱਟੋ ਘੱਟ ਵੀ ਜੇ ਦੁਨੀਆ 'ਤੇ ਕਿਤੇ ਤੇਲ ਨਾ ਵਿਕੇ ਤੇ ਇਕੱਲਾ ਰੂਸ 50-70 ਸਾਲ ਰੂਸ ਦੁਨੀਆ ਨੂੰ ਚਲਾ ਸਕਦਾ। ਇੰਨਾ ਤੇਲ ਆ ਜਿਹੜਾ ਉਹ ਰੂਸ ਨੂੰ ਮਿਲਿਆ ਉੱਥੋਂ। ਤੇ ਇੰਡੀਆ ਨੂੰ ਰੂਸ ਨਾਲ ਆਪਦੀ ਭਾਈਚਾਰਕ ਸਾਂਝ ਰੱਖਣ ਦਾ ਫਾਇਦਾ ਇਹ ਆ ਵੀ ਸਾਰੀ ਉਮਰ ਰੂਸ ਤੇਲ ਉੱਥੋਂ ਕੱਢਦਾ ਰਹੂਗਾ ਤੇ ਜਿਹੜਾ ਭਾਰਤ ਹੈ ਤੇ ਜਿਹੜਾ ਚੀਨ ਹੈ, ਇਹ ਉਹਦਾ ਮੁਨਾਫਾ ਲੈਂਦੇ ਰਹਿਣਗੇ। ਤੇ ਆਪਦਾ ਭਾਈ ਜਾਨ, ਮੈਂ ਤੁਹਾਨੂੰ ਸਿੱਧਾ ਸਿੱਧਾ ਪੰਜਾਬੀ 'ਚ ਇਹ ਸਮਝਾਉਣਾ, ਆਪਦਾ ਰਾਸ਼ਨ ਪਾਣੀ ਇਕੱਠਾ ਕਰ ਲਓ। ਹਾਂ, ਇੱਕ ਗੱਲ ਹੋਰ, ਰਸ਼ੀਆ 'ਚ ਭੁਚਾਲ ਆਇਆ ਬਹੁਤ ਵੱਡਾ ਤੇ ਕਈ ਦੇਸ਼ਾਂ ਦੇ ਵਿੱਚ ਸੁਨਾਮੀ ਦੀ ਆਹਟ, ਅਲਰਟ ਹੋ ਗਿਆ, ਸੁਨਾਮੀ ਆ ਰਹੀ ਆ। ਵਾਹਿਗੁਰੂ ਆਪਾਂ ਕਰੇ ਵੀ ਨਾ ਹੀ ਆਵੇ, ਪਰ ਸੁਨਾਮੀ ਦੇ ਚਾਂਸ, ਜਿਹੜਾ ਪਾਣੀ ਦੀਆਂ ਵੱਡੀਆਂ ਵੱਡੀਆਂ ਲਹਿਰਾਂ, ਉਹਦੇ ਚਾਂਸ 80% ਆਏ ਖੜ੍ਹੇ ਆ। ਚੀਨ ਦੇ ਵਿੱਚ 8.8 ਦਸ਼ਮਲਵ ਦਾ ਭੂਕੰਪ ਆਇਆ, ਜਿਹੜਾ ਕਿ ਬਹੁਤ ਜ਼ਬਰਦਸਤ ਭੂਕੰਪ ਬਣਦਾ। ਤੇ ਰੱਬ ਰਾਖਾ, ਵਾਹਿਗੁਰੂ ਮਿਹਰ ਕਰੇ। ਪਰ ਆਪਦੀ ਤਿਆਰੀ ਭਾਈ ਆਪਦੇ ਕੋਲੇ ਰੱਖੋ, ਆਪਦਾ ਕੋਈ ਤੇਲ ਪਾਣੀ ਯਕਦਮ ਭੱਜਣ ਨਾਲੋਂ ਅੱਜੇ ਤੋਂ ਸਟਾਰਟ ਕਰ ਦਿਓ। ਸੋ ਧੰਨਵਾਦ। ਵੀਡੀਓ ਆਪਦੇ ਰਿਸ਼ਤੇਦਾਰ, ਭੈਣਾਂ ਭਰਾਵਾਂ ਤੱਕ ਸ਼ੇਅਰ ਜ਼ਰੂਰ ਕਰਿਓ। ਜੇ ਮੇਰਾ ਚੈਨਲ ਬਾਹਲਾ ਵੱਡਾ ਨਹੀਂ ਤੇ ਇਹਦਾ ਮਤਲਬ ਇਹ ਨਹੀਂ ਮੈਂ ਝੂਠ ਮਾਰਦਾ। ਆਉਣ ਵਾਲੇ ਦਿਨਾਂ ਦੇ ਜਿਹੜੇ ਸੰਕੇਤ ਬਣਦੇ ਆ, ਮੈਂ ਉਸ ਹਿਸਾਬ ਨਾਲ ਗੱਲ ਕਰਦਾ। ਸਮਝ ਆ ਗਈ ਜੀ? ਤੇ ਚੈਨਲ ਤਾਂ ਹੌਲੀ ਹੌਲੀ ਵੱਡੇ ਹੁੰਦੇ ਆ ਤੇ ਇਹ ਵੀ ਹੋ ਸਕਦਾ ਮੈਂ ਵੱਡੇ ਚੈਨਲਾਂ ਨਾਲੋਂ ਵੀ ਅੱਗੇ ਲੰਘ ਜਾਂ ਤੁਹਾਡੇ ਭਰਾਵਾਂ ਦੀ ਸਪੋਰਟ ਕਰਕੇ। ਤੇ ਸਾਰੇ ਭਰਾ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਸਾਰੇ ਭਰਾ ਸ਼ੇਅਰ ਕਰੋ ਆਪਦੇ ਰਿਸ਼ਤੇਦਾਰਾਂ ਨੂੰ। ਉਹਨਾਂ ਨੂੰ ਕਹਿਣਾ ਵੀ ਵੀਡੀਓ ਦਾ ਇਕੱਲਾ ਇਕੱਲਾ ਪੁਆਇੰਟ ਆਫ ਵਿਊ ਦੱਸਿਓ। ਤੇ ਅਗਲੀ ਵੀਡੀਓ ਆਪਾਂ ਜਲਦੀ ਇੱਕ ਅੱਧੇ ਦਿਨ 'ਚ ਫੇਰ ਬਣਾ ਕੇ ਪਾ ਦਾਂਗੇ, ਜੇ ਕਿਸੇ ਨੂੰ ਕਿਤੇ ਗੱਲ ਦੀ ਸਮਝ ਨਾ ਲੱਗੀ ਹੋਵੇ। ਤੇ ਅਮਰੀਕਾ ਜਿਹੜਾ ਰਸ਼ੀਆ ਤੇ ਹੋ ਸਕਦਾ ਪਰਮਾਣੂ ਅਟੈਕ ਵੀ ਕਰ ਦੇ। ਓਕੇ ਜੀ, ਧੰਨਵਾਦ, ਲਵ you ਸਾਰਿਆਂ ਨੂੰ, ਜੈ ਹਿੰਦ, ਜੈ ਪੰਜਾਬ।